ਵਾਲਮੀਕੀ ਸ਼ਕਤੀ ਅਮਰ ਹੈ, ਵਾਲਮੀਕੀ ਸ਼ਕਤੀ ਅਮਰ ਹੈ। ਜੈ ਭੀਮ, ਜੈ ਭਾਰਤ। ਸਾਰਿਆਂ ਨੂੰ ਜੈ ਭਾਰਤ। ਸਤਾਰਾਂ ਅਕਤੂਬਰ ਨੂੰ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਦੇਵਾਨ ਜੀ, ਰਮਾਇਣ ਦੇ ਰਚੇਤਾ, ਲਵਕੁਸ਼ ਦੇ ਪਾਲਣਹਾਰ, ਜਿਨ੍ਹਾਂ ਦਾ ਪ੍ਰਗਟ ਦਿਵਸ ਆ ਰਿਹਾ, ਸੋਲਾਂ ਅਕਤੂਬਰ ਨੂੰ ਸ਼ੋਭਾ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ, ਤਾਂ ਸਿਟੀ ਵਾਲਮੀਕੀ ਸਭਾ ਵੱਲੋਂ ਬੜੀ ਕਾਫੀ ਸਮੇਂ ਤੋਂ ਹੀ, ਜੋ ਕਿ ਸਾਡੇ ਸਵਰਗੀ ਅੰਮ੍ਰਿਤ ਖੋਸਲਾ ਜੀ ਵੱਲੋਂ ਜੋ ਸ਼ੋਭਾ ਯਾਤਰਾ ਕੱਢੀ ਜਾਂਦੀ ਸੀ, ਅੱਜ ਵੀ ਉਹ ਵਿਸਤਾਰ ਰੂਪ ਦੇ ਵਿੱਚ ਉਸੇ ਤਰ੍ਹਾਂ ਹੀ ਅੱਜ ਵੀ ਕੱਢੀ ਜਾ ਰਹੀ ਹੈ। ਸੋ ਮੈਂ ਸਾਰੀ ਸਿਟੀ ਵਾਲਮੀਕ ਸਭਾ ਨੂੰ ਵਧਾਈ ਦਿੰਦਾ ਔਰ ਇਹਨਾਂ ਨੂੰ ਆਸ਼ਵਾਸਨ ਦਿਲਾਉਂਦਾ ਕਿ ਜੋ ਵੀ ਸਾਡੀ ਡਿਊਟੀ ਲਗਾਉਣਗੇ, Valmekin Tiger Force ਵੱਲੋਂ ਵਾਈਸ ਪ੍ਰਧਾਨ ਵਿੱਕੀ ਚੀਤਾ ਜੀ ਮੇਰੇ ਨਾਲ ਆਏ ਆ ਔਰ ਮੇਰੇ ਵੀਰ ਸੋਮਾ ਗਿੱਲ ਜੀ, ਸਾਡੀ ਜਿੱਥੇ ਵੀ ਤੁਸੀਂ ਡਿਊਟੀ ਲਗਾਓਗੇ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਸੋ ਅੱਜ ਮੀਟਿੰਗ ਦੇ ਵਿੱਚ ਪਹੁੰਚ ਨਹੀਂ ਹੋਣਾ ਸੀਗਾ, ਰਾਜੂ ਭਾਈ ਨੇ ਕਿਹਾ ਸੀਗਾ ਪੰਜ ਮਿੰਟ ਲਈ ਜ਼ਰੂਰ ਆਇਓ, ਕਿਉਂਕਿ ਅੱਜ ਅਸੀਂ ਵਾਲਮੀਕੀ ਤੀਰਥ ਅੰਮ੍ਰਿਤਸਰ ਮੀਟਿੰਗ ਰੱਖੀ ਆ ਸ਼ੋਭਾ ਦੇ ਸੰਬੰਧ ਦੇ ਵਿੱਚ ਹੀ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਸ਼ੋਭਾ ਯਾਤਰਾ ਕਿੱਦਾਂ ਨਿਕਲਦੀ ਆਪਾਂ ਸਾਰਿਆਂ ਨੂੰ ਪਤਾ ਹੈ। ਇਸ ਕਰਕੇ ਅੱਜ ਉੱਥੇ ਫਸਟ ਟਾਈਮ ਅਸੀਂ ਅੱਜ ਸ਼ੋਭਾ ਯਾਤਰਾ ਦੇ ਸੰਬੰਧ ਦੇ ਵਿੱਚ ਅੰਮ੍ਰਿਤਸਰ ਮੀਟਿੰਗ ਰੱਖੀ ਆ। ਸੋ ਉੱਥੇ ਮੈਂ ਜਾਣਾ ਹੈ, ਸੋ ਸਮਾਂ ਦਾ ਜਾਚੇਗਾ ਔਰ ਜਿੱਥੇ ਵੀ ਸਾਡੀ ਡਿਊਟੀ ਸਾਡੇ ਵੱਡੇ ਵੀਰ ਲਗਾਉਣਗੇ, ਸੋ ਸਾਰੇ ਅਸੀਂ ਉਹਨਾਂ ਦੇ ਜ਼ਿੰਮੇਵਾਰੀ ਨਾਲ ਆਪਣਾ ਕੰਮ ਨਿਭਾਵਾਂਗੇ। ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।